ਉਹ ਪਹਿਲ ਕਾਮ ਚ ਕੱਲ ਘਟਨਾ ਵਾਪਰੀ ਹੈ ਬੜੀ ਸ਼ਰਮਸ਼ਾਰ ਤੇ ਨਿੰਦਨਯੋਗ ਘਟਨਾ ਹੈ ਉਹਨਾਂ ਪਰਿਵਾਰਾਂ ਨੇ ਜਿਨ੍ਹਾਂ ਨੇ ਆਪਣੀਆਂ ਖੁਸ਼ੀਆਂ ਲੈਣ ਵਾਸਤੇ ਆਪਣੇ ਪਰਿਵਾਰਾਂ ਚ ਬਜ਼ੁਰਗਾਂ ਨਾਲ ਬੱਚਿਆਂ ਨਾਲ ਜਾਂ ਜ਼ਿੰਦਗੀ ਦੀ ਵਿਆਹ ਦੀ ਸ਼ੁਰੂਆਤ ਕਰਨ ਵਾਸਤੇ ਉੱਥੇ ਜਗ੍ਹਾ ਤੇ ਜਾ ਕੇ ਤਾਂ ਜੋ ਪਾਕਿਸਤਾਨ ਤੋਂ ਸਖਲਾਈ ਆਤਵਾਦੀਆਂ ਨੇ ਆਣ ਕੇ ਜਿਸ ਤਰ੍ਹਾਂ ਨਾਲ ਕੋਹ ਕੋਹ ਕੇ ਉਹਨਾਂ ਨੂੰ ਮਾਰਿਆ ਹੈ ਤਾਂ ਮੈਂ ਸੋਚਦਾ ਕਿ ਜਿਹੜਾ ਉੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ ਡਿਫੈਂਸ ਹੈ ਉਹ ਕਿੱਥੇ ਖੜੀ ਜਿੱਥੇ ਡੇਢ ਡੇਢ ਘੰਟਾ ਬੰਦਾ ਗੋਲੀ ਮਾਰ ਕੇ ਤੜਫਦਾ ਰਿਆ ਤਾਂ ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ ਵਿਚਾਰਨ ਕਿੱਥੇ ਆ ਪ੍ਰਸ਼ਾਸਨ ਜਿਹੜਾ ਕਹਿੰਦਾ 370 ਤਾਰਾ ਤੋੜ ਕੇ ਉੱਥੇ ਬੜੀ ਅਮਨ ਸ਼ਾਂਤੀ ਹੈ ਸਾਰੇ ਸਾਰੇ ਜਿਹੜੇ ਹਿੰਦੂ ਉੱਥੋਂ ਹਿਜਰਤ ਕਰਕੇ ਗਏ ਵਾਪਸ ਚਲੇ ਗਏ ਕਿਹੜਾ ਵਾਪਸ ਚਲੇ ਗਿਆ ਜੀ ਕਹਨ ਨਾਲ ਕੋਈ ਵਾਪਸ ਚਲੇ ਗਿਆ ਇਸ ਕਰਕੇ ਜੋ ਉੱਥੇ ਘਟਨਾ ਵਾਪਰੀ ਆ ਉਹਦੀ ਮੈਂ ਪੁਰਜੋਰ ਨਿੰਦਾ ਕਰਦਾ ਆ ਪਾਉਤੋ ਰੋਡ ਮਾ ਆਪਣਾ ਆਪਣਾ ਕੱਢਿਆ ਉਹਨਾਂ ਨੂੰ ਆਪਣਾ ਔਰ ਸ਼ਾਂਤੀ ਮਾਰਚ ਜਿਹੜਾ ਆਪਾਂ ਕੱਢਿਆ ਉਦੋਂ ਬਾਅਦ ਮੰਦਰ ਚ ਆਪਾਂ ਨਤਮਸਤਕ ਹੋਏ ਆਂ ਪ੍ਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕੀਤੀ ਹੈ ਕਿ ਉਹ ਜਿਹੜੇ ਵਿਛੜੀਆਂ ਰੂਹਾਂ ਉਹਨਾਂ ਨੂੰ ਆਪਣੇ ਚਰਨਾਂ ਚ ਨਵਾਸ ਦਿਓ ਤਾਂ ਜਿਹੜਾ ਉਹਨਾਂ ਦਾ ਪਰਿਵਾਰ ਆ ਉਹਨਾਂ ਨੂੰ ਪ੍ਰਮਾਤਮਾ ਹਿੰਮਤ ਦੇਵੇ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੀ ਜ਼ਿੰਦਗੀ ਜਿਹੜੀ ਬਸਰ ਕਰ ਸਕਣ ਐਹੀ ਸਾਡਾ ਅੱਜ ਦਾ ਮੋਟ ਜਦੋਂ ਉੱਤੇ ਪਹਿਲਾਂ ਪਲਵਾਮਾ ਹੋਇਆ ਸੀਗਾ ਉਦੋਂ ਵੀ ਕਿਹਾ ਸੀਗਾ ਉਹਦਾ ਕੀਰਚਲਟ ਬਣਿਆ ਜੀ ਇਹ ਤਾਂ ਸੈਂਟਰ ਦੇ ਤਾਂ ਉਹਨਾਂ ਨੂੰ ਸੀਟਾਂ 'ਚ ਲਕਸ਼ਣ ਲੜਨ ਦਾ ਮਤਲਬ ਹੈ ਉਹਨਾਂ ਨੂੰ ਇਹਦੇ ਨਾਲ ਕੋਈ ਨਹੀਂ ਬਾਰਡਰ ਤੇ ਕਹਿੰਦਾ ਬਾਰਡਰ ਤੇ ਬੈਠਾ ਸਾਨੂੰ ਤਾਂ ਪਤਾ ਸੀਦਾ 47 ਜ 65 76 ਸਾਰੇ ਸੰਤਾਪ ਹਟਾਏ ਸਾਨੂੰ ਤਾਂ ਪਤਾ ਕਿ ਬਾਰਡਰ ਦੀ ਸਿਕਿਉਰਿਟੀ ਜਿਹੜੀ ਟਾਈਟ ਕਰਨੀ ਚਾਹੀਦੀ ਆ ਕਿਵੇਂ ਹੱਤਵਾਦੀ ਉੱਧਰੋਂ ਆ ਜਾਂਦੇ ਨੇ ਉੱਧਰੋਂ ਹੱਤਵਾਦੀ ਆਣ ਕੇ ਇੰਦਰ ਕਤਲੇਕਾਰਦ ਕਰਤੀਆਂ ਫਿਰ ਵਾਪਸ ਚਲੇ ਜਾਂਦੇ ਨੇ ਕਿਤਨਾ ਕਿਤੇ ਸਵਾਲੀਆ ਚਿੰਨ ਡਿਫੈਂਸ ਤੇ ਜ਼ਰੂਰ ਲੱਗਦਾ ਹੈ ਇਸ ਕਰਕੇ ਸਾਡੇ ਗ੍ਰਹਿ ਮੰਤਰੀ ਜਿਹੜੇ ਉਹਨਾਂ ਨੂੰ ਅਸੀਂ ਅਪੀਲ ਕਰਦੇ ਆਂ ਕਿ ਇੱਧਰ ਧਿਆਨ ਦਿਓ ਬਾਰਡਰਾਂ ਤੇ ਕਿ ਜਿਹੜੇ ਲੋਕ ਹੱਤਵਾਦੀ ਜਿਹੜੇ ਉਧਰੋਂ ਆਣ ਕੇ ਇੱਧਰ ਕਤਲੋਕਾਰਦ ਕਰਕੇ ਜਾਂਦੇ ਨੇ ਉਹਨਾਂ ਨੂੰ ਇੰਨੀ ਹਿੰਮਤ ਨਾ ਪਾਏ ਉਹ ਐਸੇ ਕਾਨੂੰਨ ਬਣਾ ਦਿਓ ਕਿ ਜਿਹੜਾ ਉਹ ਉਹ ਬੰਦੇ ਕਰਕੇ ਗਏ ਉਹਨਾਂ ਨੂੰ ਫੜ ਕੇ ਤਾਂ ਜਿਵੇਂ ਅਰਬ ਕੰਟਰੀ ਦੇ ਵਿੱਚ ਕਟਹਿਰਾਂ 'ਚ ਖਿਲਾੜ ਕੇ ਫਾਂਸੀ ਦਿੱਤੀ ਜਾਂਦੀਆਂ ਐਸੇ ਬੰਦਿਆਂ ਨੂੰ ਕਟਹਿਰਾਂ 'ਚ ਖਿਲਾੜ ਕੇ ਫਾਂਸੀ ਦਿਓ ਲੋਕਾਂ ਨੂੰ ਪਤਾ ਲੱਗੇ ਕਿ ਕਿਸੇ ਨੇ ਆਹ ਵਾਰਦਤ ਕਰਕੇ ਗਏ ਤਾਂ ਉਹਨੂੰ ਆਹ ਉਹਨੂੰ ਉਦ ਵਾਲੇ ਦੇ ਸਜ਼ਾ ਮਿਲੀ ਹੈ ਨਾ ਹੋਈ ਹੈ ਬਹੁਤ ਹੀ ਨਿੰਦਣਜੋਕ ਗੱਲ ਹੈ ਇੱਕ ਨਿਹੱਤਿਆਂ ਤੇ ਇੱਕ ਆਪਣੇ ਪਰਿਵਾਰਾਂ ਦੇ ਨਾਲ ਜਿਹੜੇ ਖੁਸ਼ੀਆਂ ਮਨਾਉਣਗੇ ਜਿਨ੍ਹਾਂ ਦੇ ਮੈਂ ਕਹਿ ਸਕਦਾ ਵੀ ਕਈਆਂ ਦਾ ਨਵਾਂ-ਨਵਾਂ ਮੈਰिज ਹੋਈ ਲਾਈਫ ਪਾਰਟਨਰ ਨਾਲ ਸੀ ਕੋਈ ਆਪਣੇ ਬਜ਼ੁਰਗਾਂ ਨੂੰ ਕਮ ਆਉਣ ਗਿਆ ਸੀ ਪਰ ਜੋ ਹੈਰਾਨੀ ਦੀ ਗੱਲ ਹੈ ਜੋ ਉੱਥੇ ਵਾਖਿਆ ਹੋਇਆ ਮਤਲਬ ਤੁਹਾਡੇ ਸਾਹਮਣੇ ਹੈ ਇਹਦੇ ਵਿੱਚ ਕਈ ਸਵਾਲੀਆ ਨਿਸ਼ਾਨ ਵੀ ਹੈ ਕਿ ਇੰਨੀ ਹਜ਼ਾਰਾਂ ਦੀ ਗਿਣਤੀ ਉੱਥੇ ਕਿ ਉੱਥੇ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਕੀ ਉੱਥੇ ਮੈਂ ਕਹਿ ਸਕਦਾ ਵੀ 1 ਲੱਖ 60 ਹਜ਼ਾਰ ਦੇ ਕਰੀਬ ਜਿਹੜੀ ਫੌਜ ਦੀ ਭਰਤੀ ਦੀ ਪੈਂਡਿੰਗ ਹੈ ਹਾਲੇ ਕਰੀਬ ਕਿ ਉਹ ਭਰਤੀ ਦੀ ਕੋਈ ਜ਼ਰੂਰਤ ਨਹੀਂ ਸਾਨੂੰ ਔਰ ਲੈਫਟੀਨੈਂਟ ਜਿਹੜੇ ਨੇ ਉਹਨਾਂ ਦੀ ਸਿਸਟਰ ਦਾਸ ਰਹੀ ਸੀ ਵੀ ਉਹ ਡੇਡ ਘੰਟਾ ਉੱਥੇ ਜਿਹੜੇ ਤੜਫਦੇ ਰਹੇ ਕੋਈ ਵੀ ਉਹਨਾਂ ਵਾਸਤੇ ਕੋਈ ਵੀ ਸਹੂਲਤਾਂ ਕੋਈ ਵੀ ਅਫਸਰ ਜਿਹੜਾ ਕੋਈ ਵੀ ਉੱਥੇ ਨਹੀਂ ਮਿਲਿਆ ਨਹੀਂ ਤੇ ਹੋ ਸਕਦਾ ਸੀ ਉਹ ਮਿਲ ਸਕਦੇ ਸੀ ਸੋ ਬੜਾ ਦੁੱਖ ਲੱਗਾ ਜੀ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਸੋਚੀ ਸਾਡੀ ਆਮਦ ਨਹੀਂ ਪਾਰੀ ਮੰਦਰ ਵਿਖੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਦੀ ਅਰਦਾਸ ਬੇਨਤੀ ਕਰਾ ਲਈ ਔਰ ਇਸ ਹਵਾਨੀਅਤ ਲਈ ਅਸੀਂ ਕਹਿ ਸਕਦੇ ਆਂ ਵੀ ਹਿੰਦੁਸਤਾਨ ਸਾਰਾ ਦੇਖੇ ਇਹ ਹੋ ਜੇ ਦਰਿੰਦਿਆਂ ਨੂੰ ਕੈਸੀ ਸਜ਼ਾ ਮਿਲਦੀ ਹੈ ਇਸ ਸਜ਼ਾ ਦੇ ਵਿੱਚ ਹਿੰਦੁਸਤਾਨ ਸਾਰੇ ਅਸੀਂ ਇੱਕ ਇੱਕਜੁੱਟਾ ਹਾਂ ਔਰ ਆਉਣ ਵਾਲਾ ਜਿਹੜਾ ਮੈਂ ਕਹਿ ਸਕਦਾ ਵੀ ਅਸੀਂ ਘਟਨਾ ਕਰਮ ਨਾ ਹੋਵੇ ਕਿਉਂਕਿ ਆਪਾਂ ਤੇ ਅੱਗੇ ਵੀ ਚਾਹੁੰਦੇ ਸਾਂ ਕਿਉਂਕਿ ਸਾਡਾ ਇਧਰਲੇ ਏਰੀਆ ਪਾਟਰ ਬੈਲ ਤੁਸੀਂ ਅਕਸਰ ਦੇਖਿਆ ਹੋਊਗਾ ਕਈ ਵਾਰੀ ਪਠਾਨਪੁਰ ਦੇ ਵਿੱਚ ਵੀ ਇਹੋ ਜਿਹੀਆਂ ਵਾਰਦਾਤਾਂ ਹੋਈਆਂ ਜਾਂ ਇਧਰਲੇ ਪਾਸੇ ਸਾਡੇ ਗਰਦਾਸਪੁਰ ਡੇਰਾ ਬਾਬਾ ਨਾਨਕ ਔਰ ਇਹਦੇ ਨਾਲ ਨਾਲ ਜਿਹੜੀ ਇਹ ਵਾਰਤਾਤ ਹੋਈ ਆ ਆਪਾਂ ਤੇ ਪਹਿਲਾਂ ਵੀ ਇਹੋ ਬੇਨਤੀ ਕਰਦੇ ਰਹੇ ਆ ਵੀ ਬਾਡਰਾਂ ਦੀ ਸੁਰੱਖਿਆ ਹੋਣੀ ਚਾਹੀਦੀ ਆ ਜਿਹੜੇ ਵੀ ਐਸੇ ਜਿਹੜੇ ਮੈਂ ਕਿਹਾ ਸੀ ਮਹਾਤਵਾਦੀ ਜਿਹੜੇ ਆਉਂਦੇ ਨੇ ਇਹਨਾਂ ਤੇ ਸਖਤ ਤੋਂ ਸਖਤ ਨਿਗਰਾਨੀ ਬਾਡਰਾਂ ਤੇ ਰੱਖੀ ਜਾਵੇ ਤੇ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇ ਜਿਹੜਾ ਤੇ ਹੁਣ ਫੈਸਲਾ ਲਿਆ ਹੁਣ ਤੇ ਫੈਸਲੇ ਹੀ ਆ ਸਾਡੇ ਠੀਕ ਆ ਅਸੀਂ ਇਹਦੇ ਵਿੱਚ ਕੋਈ ਸਿਆਸੀ ਤੰਜਨਾ ਤੇ ਕੋਈ ਰੱਖਣਾ ਚਾਹੁੰਦੇ ਨਹੀਂ ਸਾਡੀ ਤੇ ਕੋਸ਼ਿਸ਼ ਇਹ ਆ ਵੀ ਜਿਹੜੇ ਵੀ ਇਹੋ ਜਿਹੇ ਦਰਿੰਦੇ ਨੇ ਇਹਨਾਂ ਨੂੰ ਬੰਦ ਦੀ ਜਿਹੜੀ ਆ ਸਜ਼ਾ ਜਿਹੜੀ ਆ ਤਾਂ ਜੋ ਕਿ ਸਾਰਾ ਹਿੰਦੁਸਤਾਨ ਸਰ ਅਟਾਰੀ ਬਾਡਰ ਬੰਦ ਕਰਨ ਨਾਲ ਜੇ ਕਈ ਇਹ ਵੀ ਕੋਈ ਸੁਧਾਰ ਹੋਵੇ ਹੱਲ ਹੋ ਜਾਵੇ ਉਹ ਵਾਲਾ ਨਹੀਂ ਕਹਿ ਸਕਦੇ ਆਪਾਂ ਸਾਨੂੰ ਬਾਡਰਾਂ ਦੀ ਨਿਗਰਾਨੀ ਰੱਖ ਆਈ ਹੋ ਆਪਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਕੀ ਕਰਦੀ ਰਹੀ ਬਿਲਕੁਲ ਜੀ ਦੇਖੋ ਅਸੀਂ ਮੈਂ ਕਹਿ ਸਕਦਾ ਮੈਂ ਵੀ ਸੁਰੱਖਿਆ ਦੀ ਗੱਲ ਜਾਂਦੀ ਕਿਤੇ ਨਾ ਕਿਤੇ ਸੁਰੱਖਿਆ ਦਾ ਸਵਾਲੀਆ ਨਿਸ਼ਾਨ ਤੇ ਹੈ ਹੀ ਆ ਕਿਸੇ ਨਾ ਕਿਸੇ ਇੱਕ ਬੰਦਾ ਤੇ ਜ਼ਿੰਮੇਵਾਰ ਹੈ ਹੀ ਆ ਕਿ ਇੰਨੀ ਜਿਹੜੀ ਦਰਿੰਦਿਆਂ ਵਾਂਗੂ ਜਿਹੜਾ ਇਹ ਇਹਨਾਂ ਨੇ ਕਤਨਾ ਕਰਮ ਕੀਆ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਤੋਂ ਤਾਂ ਚੁੱਪ ਹੋਈ ਆ ਸੋ ਦੁੱਖ ਦੀ ਗੱਲ ਏ ਆ ਔਰ ਸਾਰਾ ਦੇਸ਼ ਜਿਹੜਾ ਵਾ ਇਸ ਸਦਮੇ ਦੇ ਵਿੱਚ ਏ ਔਰ ਸਾਰਿਆਂ ਨੂੰ ਇਹ ਹੋਈ ਮੈਂ ਕਿਹਾ ਸਕਦਾ ਵੀ ਮਨ ਨੂੰ ਵੀ ਸਾਰਿਆਂ ਦੇ ਰੋਸ ਹੈ ਵੀ ਐਸੀ ਕਪਨਾ ਜਿਹੜੀ ਨਹੀਂ